ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਕਲੈਕਸ਼ਨ, ਜਿਹੜੀ ਕਿ ਸੈਟਰਡੇ ਸਪੈਸ਼ਲ ਵੀਡੀਓ ਹੁੰਦੀ ਆ। ਆਲ ਓਵਰ ਸੂਟ ਆਉਣਗੇ, ਸਾਰੀ ਵਿੰਟਰ ਦੀ ਕਲੈਕਸ਼ਨ ਰਹੂਗੀ। ਬਹੁਤ ਸੋਹਣਾ ਸਟਾਫ ਆ ਤੇ ਬਹੁਤ ਭੈਣਾਂ ਤੱਕ ਪਹੁੰਚਦਾ ਹੋ ਸਕੇ ਹੋ ਚੁੱਕਿਆ ਬਹੁਤ ਜ਼ਿਆਦਾ, ਜਾਣੀ ਕਿ ਬਹੁਤ ਭੈਣਾਂ ਨੇ ਇਹਨਾਂ ਨੂੰ ਮੰਗਵਾ ਲਿਆ ਸੂਟਾਂ ਨੂੰ। ਉਹਨਾਂ ਨੂੰ ਪਤਾ ਕੀ ਇਹ ਇਹਨਾਂ ਦਾ ਹੈਗਾ ਵਾ ਹਨਾ, ਕਿੰਨੇ ਕੁ ਵਧੀਆ ਸਟਾਫ ਆ। ਕੋਈ ਇਹਨਾਂ ਤੇ ਲੂੰ ਨਹੀਂ ਆਉਂਦਾ, ਕੋਈ ਬੁਰ ਨਹੀਂ ਆਉਂਦਾ, ਕਿਸੇ ਤਰ੍ਹਾਂ ਦੀ ਕੋਈ ਵੀ ਕੰਪਲੇਨ ਨਹੀਂ ਹੈਗੀ ਸੂਟਾਂ ਦੀ। ਸੋ ਤੁਸੀਂ ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਦਿਖਾਉਣੀ ਆ ਅੱਜ ਦੇ ਸੋਹਣੇ ਸੋਹਣੇ ਪ੍ਰਿੰਟ। ਵੀਡੀਓ ਦਾ ਪਹਿਲਾ ਹੀ ਪ੍ਰਿੰਟ, ਬਹੁਤ ਸੋਹਣੇ ਸੁਪਰ ਹਿੱਟ ਪ੍ਰਿੰਟ ਨੇ ਆਏ। ਸੋ ਜਿਹੜਾ ਵੀ ਸੂਟ ਪਸੰਦ ਹੋਇਆ ਫਟਾਫਟ ਸਕਰੀਨਸ਼ਾਟ ਲੈ ਲਿਓ। ਪਹਿਲਾਂ ਜਿਹੜੀ ਆਪਣੀ ਮੋਸਟ ਯਾਨੀ ਕਿ ਟ੍ਰੈਂਡਿੰਗ ਰਹਿੰਦੀ ਆ, ਆਲ ਓਵਰ ਜਿਹੜੇ ਪ੍ਰਿੰਟ ਨੇ ਛੇ ਸੌ ਵਾਲੇ, ਉਹ ਮੈਂ ਖੋਲਣ ਲੱਗੀ ਆ। ਮੈਚਿੰਗ ਦੇ ਵਿੱਚ ਵੀ ਆਏ ਨੇ ਆਪਣੇ ਕੋਲੇ। ਧੂਸ ਕੱਪੜਾ ਜਿਹੜਾ ਚੱਲ ਰਿਹਾ, ਜਿਹਨੂੰ ਬਹੁਤ ਭੈਣਾਂ ਪਸੰਦ ਕਰ ਰਹੀਆਂ, ਉਹ ਵੀ ਆਪਣੇ ਕੋਲ ਆਇਆ ਵਾ। ਸੋ ਸਾਰੇ ਪ੍ਰਿੰਟ ਦਿਖਾਉਂਗੀ, ਰੇਟ ਅਲੱਗ-ਅਲੱਗ ਰਹਿਣਗੇ, ਪਰ ਪਹਿਲਾਂ ਆਪਾਂ ਛੇ ਸੌ ਵਾਲੇ Printa ਦੀ ਸਟਾਰਟਿੰਗ ਕਰ ਰਹੇ ਹਾਂ। ਇਹ ਛੇ ਸੌ ਦਾ ਸਿੰਗਲ ਹੋਊਗਾ, ਚਾਰ ਸੂਟ ਮੰਗਾਉਂਦੇ ਹੋ ਤਾਂ ਬਾਈ ਸੌ ਦੇ ਹੋਣਗੇ। ਬਾਈ ਸੌ ਦੇ ਚਾਰ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ, ਕੋਈ ਐਕਸਟਰਾ ਕੋਰੀਅਰ ਚਾਰजेस ਨਹੀਂ ਹੋਊਗਾ। ਜੇ ਤੁਸੀਂ ਸਿੰਗਲ ਸੂਟ ਮੰਗਾਉਂਦੇ ਹੋ ਤਾਂ ਛੇ ਸੌ ਦਾ, ਉਹਦੇ ਉੱਪਰ ਵੀ ਕੋਈ ਐਕਸਟਰਾ ਕੋਰੀਅਰ ਚਾਰजेस ਨਹੀਂ ਹੋਣਗੇ। ਲਓ ਜੀ, ਚਾਹੇ ਇੱਕ ਸੂਟ ਮੰਗਾਓ ਚਾਹੇ ਚਾਰ ਮੰਗਾ ਲਓ। ਪਹਿਲਾ ਹੀ ਸ਼ੇਡ ਦੇਖ ਲਓ, ਪਰਪਲ ਸ਼ੇਡ ਦੇ ਉੱਪਰ ਆ, ਬਹੁਤ ਹੀ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ। ਜਿਹੜਾ ਵੀ ਸੂਟ ਪਸੰਦ ਆਊਗਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਇਹ ਹੈਗਾ ਬਲੈਕ ਕਲਰ, ਆ ਲਓ ਜੀ, ਇਹ ਹੈਗਾ ਬਲੈਕ। ਬਹੁਤ ਸੋਹਣੀ ਪ੍ਰਿੰਟਿੰਗ ਆ, ਡਿਜ਼ਾਈਨਿੰਗ ਆ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਆਏ ਨੇ। ਸੋ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆ ਰਿਹਾ ਹੋਵੇ ਸਕਰੀਨਸ਼ਾਟ ਲੈ ਲਿਓ। ਆ ਲਓ, ਫੁੱਲ ਫਲਾਵਰਾਂ ਤੋਂ ਹਟ ਕੇ ਜ਼ਿਗਜ਼ੈਗ ਵਾਲੀ ਪ੍ਰਿੰਟਿੰਗ ਆ, ਇਹ ਵੀ ਬਹੁਤ ਸੋਹਣੀ ਆ। ਲਓ ਜੀ, ਇਹ ਬਲੈਕ ਸੋਲੋ ਪੀਸ ਨੇ ਜਿਹੜੇ ਦੋ ਤਿੰਨ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹਨਾਂ ਦੇ ਵਿੱਚ ਡਿਜ਼ਾਈਨ ਵਗੈਰਾ ਕੁਝ ਨਹੀਂ, ਇਹ ਸੋਲੋ ਇਸੇ ਤਰ੍ਹਾਂ ਹੀ ਆਉਂਦੇ ਨੇ, ਇਹਨਾਂ 'ਚ ਕੋਈ ਕਲਰ ਅਦਰ ਨਹੀਂ ਆਉਂਦਾ। ਇਹ ਬਲੈਕ ਨਾਲ ਆ, ਦੇਖੋ ਸਕਿਨ ਫਲਾਵਰ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ। ਆ ਲਓ ਜੀ, ਆਹ ਪ੍ਰਿੰਟਿੰਗ ਨੂੰ ਬਹੁਤ ਭੈਣਾਂ ਨੇ ਪਸੰਦ ਕੀਤਾ, ਬਹੁਤ ਹੀ ਪਿਆਰਾ, ਇੰਨੀ ਸੋਹਣੀ ਇਹ ਨਾ ਫੋਇਲ ਜੀ ਪ੍ਰਿੰਟਿੰਗ, ਮਤਲਬ ਕਿ ਬਹੁਤ ਸੋਹਣਾ, ਨਾ ਜ਼ਿਆਦਾ ਹੀ ਵੱਡਾ ਫਲਾਵਰ ਆ ਨਾ ਹੀ ਜ਼ਿਆਦਾ ਛੋਟਾ, ਬਹੁਤ ਸੋਹਣਾ ਪ੍ਰਿੰਟ ਆ। ਯੈਲੋ ਲੈਮਨ ਜਿਹਾ ਸ਼ੇਡ ਆ ਇਹ, ਬਹੁਤ ਸੋਹਣਾ। ਸੋ ਇਹਦੇ ਵਿੱਚ ਵੀ ਤੁਹਾਨੂੰ ਕਈ ਕਈ ਕਲਰ ਮਿਲ ਜਾਣਗੇ, ਇੱਕ ਗ੍ਰੀਨ ਕਲਰ ਮਿਲ ਜੂਗਾ। ਆ ਲਓ ਜੀ, ਦੇਖੋ ਕਿੰਨਾ ਸੋਹਣਾ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰੀ। ਸੋ ਜਿਹੜੀਆਂ ਭੈਣਾਂ ਨੂੰ ਵੀ ਪਸੰਦ ਆ ਰਹੇ ਨੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇੱਕ ਬਲੂ ਕਲਰ ਦਾ ਸੂਟ ਆ ਇਹ। ਹੁਣ ਆਪਣੇ ਕੋਲ ਸਿੰਗਲ ਸਿੰਗਲ ਸੂਟ ਹੀ ਨੇ, ਪਹਿਲਾਂ ਇਹ ਆਪਣੇ ਕੋਲ ਆਏ ਸੀਗੇ ਜਾਣੀ ਕਿ ਪੂਰੇ ਥਾਨਾਂ ਦੇ ਉੱਪਰ ਆਉਂਦੇ ਨੇ, ਪਰ ਹੁਣ ਕਟਿੰਗ ਹੋ ਕੇ ਸਿੰਗਲ ਸਿੰਗਲ ਸੂਟ ਆਪਣੇ ਕੋਲ ਰਹਿ ਗਿਆ, ਬਾਕੀ ਸਾਰੇ ਸੋਲਡ ਆਊਟ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਨਿਊ ਦੇਖ ਰਹੀਆਂ, ਜਿਨ੍ਹਾਂ ਨੇ ਇਹ ਪ੍ਰਿੰਟ ਨਹੀਂ ਦੇਖੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਇਹਨਾਂ ਦੇ ਤੇ ਆਪਣੇ ਘਰੇ ਮੰਗਵਾ ਸਕਦੇ ਹੋ।
ਆ ਲਓ ਜੀ, ਇੱਕ ਆ ਸਾਡਾ ਨਿੱਕੀ ਬੂਟੀ ਦਾ ਡਿਜ਼ਾਈਨ ਚੱਲ ਰਿਹਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਬਹੁਤ ਸੋਹਣੇ ਕਲਰ ਹੈ। ਪਰਪਲ ਜਿਹਾ ਸ਼ੇਡ ਆ, ਪਰਪਲ ਕਾਫੀ ਸ਼ੇਡ ਆ, ਇਹ ਵੀ ਬਹੁਤ ਸੋਹਣਾ, ਯਾਨੀ ਕਿ ਪਰਪਲ ਟੋਨ ਦੇ ਉੱਪਰ ਆਊਗਾ, ਪ੍ਰੋਪਰ ਕਾਫੀ ਨਹੀਂ, ਕਾਫੀ ਆ ਵਾਲਾ ਵਾ। ਇਹਦੀ ਪਰਪਲ ਦੇ ਨਾਲ ਔਰੇਂਜ, ਨਿੱਕਾ ਨਿੱਕਾ ਔਰੇਂਜ ਫਲਾਵਰ ਬਣਿਆ ਹੋਇਆ। ਇਹਦਾ ਕਾਫੀ ਦੇ ਨਾਲ ਹੈਗਾ ਵਾ, ਸੌਰੀ, ਇਹਦਾ ਪਿੰਕ ਫਲਾਵਰ ਆ, ਇਹਦਾ ਔਰੇਂਜ ਫਲਾਵਰ ਆ। ਕੰਬੀਨੇਸ਼ਨ ਬਹੁਤ ਸੋਹਣੇ ਆ ਫਲਾਵਰ, ਨਿੱਕੀ ਨਿੱਕੀ ਬੂਟੀ ਦੇ ਪ੍ਰਿੰਟ ਨੇ, ਬਹੁਤ ਹੀ ਸੋਹਣੇ। ਸੋ ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਨਾਲ ਕਲਰ ਜ਼ਰੂਰ ਮੈਂਸ਼ਨ ਕਰ ਦਿਆ ਕਰੋ। ਕਲਰ ਸਾਰੇ ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਰਹੀ ਹਾਂ। ਜਿਵੇਂ ਆ ਬੋਟਲ ਗ੍ਰੀਨ ਦੇ ਉੱਪਰ ਆ, ਇਹ ਬੋਟਲ ਗ੍ਰੀਨ ਕਲਰ ਆ। ਇੱਕ ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੀ ਬਲੂ ਕਲਰ। ਇਹ ਸਾਰੇ ਸਿੰਗਲ ਸਿੰਗਲ ਪੀਸ ਨੇ। ਸੋ ਜਿਹੜੀਆਂ ਭੈਣਾਂ ਦੀ ਬੁਕਿੰਗ ਹੋ ਗਈ, ਦੁਬਾਰਾ ਰਿਪੀਟ ਨਹੀਂ ਇਹ ਵਾਲੇ ਡਿਜ਼ਾਈਨ ਆਉਣੇ। ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਚਾਰ ਕਲਰ ਹੀ ਇਹਦੇ ਵਿੱਚ ਮਿਲਣਗੇ ਨਿੱਕੀ ਬੂਟੀ ਦੇ ਵਿੱਚ। ਇੱਕ ਆਪਣਾ ਚੱਲ ਰਿਹਾ ਜੀ ਬਨਾਰਸੀ, ਇਹ ਬਹੁਤ ਭੈਣਾਂ ਨੇ ਪਸੰਦ ਕੀਤਾ। ਇਹਦੇ ਵਿੱਚ ਚਾਰ ਕਲਰ ਅਵੇਲੇਬਲ ਹੋਏ ਨੇ ਦੁਬਾਰਾ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਲੈ ਸਕਦੇ ਹੋ। ਇੱਕ ਤਾਂ ਹੈਗਾ ਬੋਟਲ ਗ੍ਰੀਨ ਕਲਰ, ਇੱਕ ਇਹਦੇ ਵਿੱਚ ਮਿਲੂਗਾ ਜੀ ਤੁਹਾਨੂੰ ਬਲੂ ਕਲਰ। ਹਲੋ, ਇੱਕ ਮਿਲੂਗਾ ਤੁਹਾਨੂੰ ਇਹਦੇ ਵਿੱਚ ਬਲੂ ਕਲਰ, ਬਹੁਤ ਸੋਹਣਾ ਜੈਪੁਰੀ ਪ੍ਰਿੰਟ ਆ ਇਹ, ਫੁੱਲ ਫਲਾਵਰਾਂ ਤੋਂ ਕੁਝ ਹਟ ਕੇ ਡਿਜ਼ਾਈਨਿੰਗ ਆ ਜਾਂਦੀ ਆ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਗ੍ਰੇ ਕਲਰ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਦੇਖੋ ਗ੍ਰੇ ਵੀ। ਇੱਕ ਇਹਦੇ ਵਿੱਚ ਮਿਲੂਗਾ ਜੀ ਤੁਹਾਨੂੰ ਕਾਫੀ ਸ਼ੇਡ, ਆ ਲਓ, ਇਹ ਵੀ ਪ੍ਰਿੰਟ ਬਹੁਤ ਸੋਹਣਾ, ਬਹੁਤ ਹੀ ਪਿਆਰਾ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਇਹ ਤਾਂ ਸੀਗੀ ਆਪਣੇ ਛੇ ਸੌ ਵਾਲੇ ਪ੍ਰਿੰਟ ਜਿਹੜੇ ਮੈਂ ਆਹ ਵਾਲੀ ਵੀਡੀਓ 'ਚ ਤੁਹਾਨੂੰ ਦਿਖਾਏ ਨੇ। ਸੋ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਫਟਾਫਟ ਲੈ ਲਓ। ਹੁਣ ਮੈਂ ਤੁਹਾਨੂੰ ਕੁਝ ਦਿਖਾਉਣ ਲੱਗੀ ਆ ਇਹਦੇ ਵਿੱਚ ਹੀ। ਇਹ ਹੈਗਾ ਧੂਸ, ਜਿਹੜਾ ਪੂਰਾ ਜਿਹੜੀਆਂ ਭੈਣਾਂ ਭਾਲਦੀਆਂ ਪੂਰਾ ਗਰਮ ਹੋਵੇ, ਮਤਲਬ ਕਿ ਪੂਰਾ ਹੈਵੀ ਸਟੱਫ ਹੋਵੇ, ਤੇ ਬਹੁਤ ਸੋਹਣਾ ਇਹ ਸਟੱਫ ਆ, ਬਹੁਤ ਵਧੀਆ, ਪੂਰਾ ਗਰਮ ਰਹਿੰਦਾ ਇਹ। ਸੋ ਜਿਹੜੀਆਂ ਭੈਣਾਂ ਨੇ ਵੀ ਇਹ ਵਾਲੇ ਸੂਟ ਲੈਣੇ ਆ, ਲੈ ਸਕਦੇ ਹੋ। ਇਹ ਸੱਤ ਸੌ ਰੁਪਏ ਇਹਨਾਂ ਦਾ ਪ੍ਰਾਈਸ ਆ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਸੱਤ ਸੌ, ਇੱਥੋਂ ਆਪਣਾ ਪ੍ਰਾਈਸ ਚੇਂਜ ਹੋ ਜਾਣਾ ਸੱਤ ਸੌ ਰੁਪਈਆ। ਇਹਦੇ ਵਿੱਚ ਵੀ ਮੈਂ ਤੁਹਾਨੂੰ ਕਲਰ ਡਿਜ਼ਾਈਨ ਦਿਖਾ ਦਿੰਨੀ ਆ। ਆ ਲਓ ਜੀ, ਜਿਵੇਂ ਕਿ ਤੁਸੀਂ ਆਪਣੀ ਮੰਮੀ ਲਈ ਲੈਣਾ, ਦਾਦੀ, ਜ਼ਿਆਦਾ ਤਾਂ ਜਿੰਨੀਆਂ ਭੈਣਾਂ ਨੇ ਤਾਂ ਆਹ ਲਾਈਟ weight ਹੀ ਪਸੰਦ ਕਰਦੀਆਂ ਨੇ ਵੀ ਜ਼ਿਆਦਾ ਹੈਵੀ ਨਾ ਹੋਵੇ, ਮੋਟਾ ਜਿਹਾ ਨਾ ਹੋਵੇ ਤੇ ਬਿਲਕੁਲ ਵਧੀਆ ਰਹੇ। ਇਹਨੂੰ ਜਿੰਨੇ ਸਾਲ ਮਰਜ਼ੀ ਪਾ ਲਓ, ਇਹਨੇ ਇਹਨੇ ਤੇ ਕੋਈ ਲੂ ਨਹੀਂ ਆਉਣਾ, ਕੋਈ ਬੁਣ ਨਹੀਂ ਆਉਣਾ, ਕੁਛ ਨਹੀਂ ਹੋਣਾ ਕੱਪੜੇ ਨੂੰ, ਹਨਾ। ਬਹੁਤ ਸੋਹਣਾ ਕੱਪੜਾ ਹੈ, ਬਹੁਤ ਸੋਹਣਾ ਫੈਬਰਿਕ ਆ। ਉਸ ਤੋਂ ਬਾਅਦ ਆ ਜਾਂਦਾ ਇਹ ਗਰਮ ਸੂਟ ਆ ਜਾਂਦੇ ਆ, ਪੂਰੇ ਗਰਮ ਜਿਨ੍ਹਾਂ ਨੂੰ ਆਪਾਂ ਕਹਿ ਦਈਏ, ਬਹੁਤ ਵਧੀਆ ਜਿਹੜੇ ਨਿੱਘੇ ਰਹਿੰਦੇ ਨੇ। ਤੇ ਇਹਦੇ ਵਿੱਚ ਤੁਹਾਨੂੰ ਕਲਰ ਡਿਜ਼ਾਈਨ ਮੈਂ ਦਿਖਾ ਰਹੀ ਹਾਂ, ਇਹਨਾਂ ਚੋਂ ਜਿਹੜਾ ਵੀ ਚਾਹੀਦਾ ਹੋਇਆ ਫਟਾਫਟ। ਇਹ ਵੀ ਬਹੁਤ ਭੈਣਾਂ ਤੱਕ, ਬਹੁਤ ਘਰਾਂ ਤੱਕ ਪਹੁੰਚ ਚੁੱਕੇ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਹਰ ਵੀਡੀਓ 'ਚ ਆਪਣੇ ਇਹ ਨਿਊ ਡਿਜ਼ਾਈਨਾਂ ਦੇ ਨਾਲ ਐਡ ਆਨ ਹੋ ਜਾਂਦੇ ਨੇ। ਇਹਦੇ ਵਿੱਚ ਤੁਹਾਨੂੰ ਮਿਲਣਗੇ ਗ੍ਰੇ ਕਲਰ, ਆ ਲਓ ਜੀ। ਇੱਕ ਤੁਹਾਨੂੰ ਮਿਲੂਗਾ ਜੀ ਇਸ ਤਰ੍ਹਾਂ, ਇਹ ਵੀ ਕਲਰ ਬਹੁਤ ਪਿਆਰਾ, ਗਾਜਰੀ ਜਿਹਾ ਸ਼ੇਡ ਆ।
ਇਹ ਗਾਜਰੀ ਸ਼ੇਡ ਆ। ਜਿਹੜੀ ਭੈਣ ਨੂੰ ਜਿਹੜਾ ਵੀ ਕਲਰ, ਬਹੁਤ ਸੋਹਣਾ ਕਲਰ ਆ, ਯਾਨੀ ਕਿ ਬਹੁਤ ਮਿੱਠਾ ਪਿਆਰਾ ਜਿਹਾ ਕਲਰ ਆ, ਪ੍ਰਿੰਟਿੰਗ ਬਹੁਤ ਸੋਹਣੀ ਆ। ਆ ਲਓ, ਇਹ ਹੈਗਾ ਮਹਿਰੂਨ ਟੋਨ ਦੇ ਉੱਪਰ ਨਿੱਕੀ ਨਿੱਕੀ ਬੂਟੀ ਦਾ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ ਨਿੱਕੀ ਬੂਟੀ ਦੇ ਪ੍ਰਿੰਟ ਦੇ ਵਿੱਚ ਵੀ। ਇਹ ਸਾਰਾ ਨਿੱਕੀ ਬੂਟੀ ਦਾ ਪ੍ਰਿੰਟ ਰਹੂਗਾ। ਇਹਦੇ ਵਿੱਚ ਇੱਕ ਬਲੈਕ ਕਲਰ, ਬਲੂ ਬਲੈਕ ਜਿਹਾ ਕਲਰ ਆ, ਇਹ ਇਹ ਮਿਲ ਜੂਗਾ। ਇਹ ਦੋਨੇ ਸੇਮ ਡਿਜ਼ਾਈਨ ਦੇ ਵਿੱਚ ਆ। ਲਓ ਜੀ, ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਚੈੱਕ ਦੇ ਵਿੱਚ। ਇਹ ਜਿਹੜਾ ਇਹ ਆਹ ਚੈੱਕ ਵਾਲੇ ਸੂਟ ਆਉਂਦੇ ਨੇ, ਇਹ ਦੋ ਢਾਈ ਸੌ ਦੇ ਵਿੱਚ ਵੀ, ਉਹਦਾ ਬਹੁਤ ਹਾਰਡ ਹੁੰਦਾ ਕੱਪੜਾ। ਇਹ ਪੂਰਾ ਸੌਫਟ ਆ, ਧੂਸ ਆ। ਇਹ ਸਾਰੇ ਕੱਪੜੇ ਸੇਮ ਸਟੱਫ ਰਹੂਗਾ, ਜਿਵੇਂ ਆ ਬੂਟੀ ਵਾਲਾ ਸਟੱਫ ਆ, ਇਹ ਚੈੱਕ ਵਾਲਾ ਸਟੱਫ ਆ। ਪੂਰਾ ਗਰਮ ਸੂਟ ਰਹਿਣਗੇ, ਪੂਰੇ ਵਧੀਆ ਲਾਈਟ weight ਹੋਣਗੇ। ਕੋਈ ਆਏਂ ਨਹੀਂ ਵੀ ਬਹੁਤ ਹੀ ਇੱਕ ਹੁੰਦੇ ਬਹੁਤ ਹੀ ਆਕੜ ਜਿਹੇ ਜਾਂਦੇ ਨੇ, ਉਹ ਤਾਂ ਦੋ ਢਾਈ ਸੌ ਦਾ ਮਾਰਕੀਟ ਦੇ ਵਿੱਚ ਵਿਕ ਰਹੇ ਨੇ, ਬਟ ਬਹੁਤ ਸੋਹਣੀ ਕੁਆਲਿਟੀ ਦੇ ਨਾਲ ਸਾਰੇ ਬ੍ਰਾਂਡ ਦੇ ਆਰਟੀਕਲ। ਜਿੰਨੇ ਵੀ ਮੈਂ ਛੇ ਸੌ ਵਾਲੇ ਦਿਖਾ ਰਹੀ ਹਾਂ, ਸੱਤ ਸੌ ਵਾਲੇ ਦਿਖਾ ਰਹੀ ਹਾਂ, ਸਾਰੇ ਵਧੀਆ ਘਰਾਂ ਦੇ ਸੌਫਟ ਸਟੱਫ ਦੇ ਨਾਲ ਪੂਰੇ ਵਧੀਆ ਤੁਹਾਨੂੰ ਮਿਲਣਗੇ ਇਹ। ਇਹਦੇ ਵਿੱਚ ਆਪਣੇ ਕੋਲ ਚੈੱਕ ਦੇ ਵਿੱਚ ਦੋ ਡਿਜ਼ਾਈਨ ਨੇ, ਸੋ ਦੋਨਾਂ ਚੋਂ ਜਿਹੜਾ ਵੀ ਪਸੰਦ ਹੋਇਆ ਲੈ ਸਕਦੇ ਹੋ। ਇੱਕ ਆਹ ਵਾਲਾ ਡਿਜ਼ਾਈਨ ਆ, ਬਹੁਤ ਸੋਹਣਾ ਵੀ, ਬਹੁਤ ਪਿਆਰਾ ਵਾ, ਦੋਨੇ ਡਿਜ਼ਾਈਨ ਬਹੁਤ ਪਿਆਰੇ ਨੇ। ਤੇ ਇੱਕ ਹੈਗਾ ਆਲ ਓਵਰ ਦੇ ਵਿੱਚ ਇਹ ਵਾਲਾ ਡਿਜ਼ਾਈਨ। ਆ ਲਓ ਜੀ, ਇੱਕ ਮਿਲੂਗਾ ਤੁਹਾਨੂੰ ਆਲ ਓਵਰ ਦੇ ਵਿੱਚ ਸੇਮ। ਆ ਲਓ ਜੀ, ਇਹ ਸਾਰੇ ਦਾ ਪ੍ਰਾਈਸ ਹੈਗਾ ਸੱਤ ਸੌ, ਸੱਤ ਸੌ ਰੁਪਿਆ ਪ੍ਰਾਈਸ ਆ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਨੂੰ ਮੰਗਵਾ ਸਕਦੇ ਹੋ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਆਹ ਵਾਲਾ ਡਿਜ਼ਾਈਨ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਵਧੀਆ। ਬਲੈਕਬੇਰੀ ਕੱਪੜੇ ਦਾ ਨਾਮ ਆ, ਏਕੇ ਟੈਕਸ ਦਾ ਬਲੈਕਬੇਰੀ, ਬਹੁਤ ਸੋਹਣਾ ਸਟੱਫ ਆ, ਬਹੁਤ ਹੀ ਵਧੀਆ। ਆ ਲਓ ਜੀ, ਨੈਕਸਟ ਦੇਖ ਲਓ। ਇਹਦੇ ਵਿੱਚ ਹੀ ਤੁਹਾਨੂੰ ਮੈਚਿੰਗ, ਜਿਹੜੀਆਂ ਭੈਣਾਂ ਤਾਂ ਆਲ ਓਵਰ ਲਾਈਕ ਕਰਦੀਆਂ ਉਹਨਾਂ ਨੂੰ ਤਾਂ ਮੈਂ ਆਲ ਓਵਰ ਦਿਖਾ ਚੁੱਕੀ ਆ। ਜਿਨ੍ਹਾਂ ਨੂੰ ਚਾਹੀਦੇ ਨੇ ਮੈਚਿੰਗ, ਤੁਸੀਂ ਆਵਦੇ ਮੈਚਿੰਗ ਵੀ ਲੈ ਸਕਦੇ ਹੋ, ਉਹਨਾਂ ਲਈ ਮੈਚਿੰਗ ਦੀ ਚੁਆਇਸ ਵੀ ਹੈਗੀ ਆ। ਆ ਲਓ ਜੀ, ਬਹੁਤ ਸੋਹਣੇ ਪ੍ਰਿੰਟ ਕਲਰ ਕੰਟਰਾਸਟਾਂ ਨਾਲ ਮੈਚਿੰਗ ਐਡ ਆਨ ਹੋ ਚੁੱਕੇ ਆ। ਮੈਚਿੰਗ ਬਹੁਤ ਭੈਣਾਂ ਪਿਛਲੀ ਵਾਰ ਰਹਿ ਗਈਆਂ ਸੀ ਜਿਨ੍ਹਾਂ ਨੂੰ ਮੈਚਿੰਗ ਮਿਲੇ ਨਹੀਂ ਸੀ। ਹੁਣ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ। ਇਹ ਮਸਟਰਡ ਸ਼ੇਡ ਆ, ਮਸਟਰਡ ਦੇ ਵਿੱਚ ਇੱਕ ਤਾਂ ਆਹ ਵਾਲਾ ਪ੍ਰਿੰਟ ਮਿਲੂਗਾ, ਇੱਕ ਮਿਲੂਗਾ ਆਹ ਵਾਲਾ ਪ੍ਰਿੰਟ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਦੇਖੋ ਐਂ ਲੱਗਦਾ ਜਿਵੇਂ ਆਰੀ ਦਾ ਕੰਮ ਹੋਇਆ ਹੁੰਦਾ, ਬਟ ਇਹ ਸਾਰੀ ਪ੍ਰਿੰਟਿੰਗ ਹੋਈ ਹੋਈ ਆ, ਸਾਰੀ ਡਿਜੀਟਲ ਪ੍ਰਿੰਟਿੰਗ ਆ। ਇਹਦੇ ਨਾਲ ਵੀ ਸੇਮ ਮਿਲੂਗੀ ਤੁਹਾਨੂੰ ਬਾਟਮ। ਇੱਕ ਮਿਲੂਗਾ ਆਹ ਵਾਲਾ ਡਿਜ਼ਾਈਨ, ਦੇਖੋ ਇਦਾਂ ਮਿਲੂਗੀ ਇਹਦੀ ਸ਼ਰਟ ਤੇ ਇਦਾਂ ਹੋਊਗੀ ਇਹਦੀ ਬਾਟਮ। ਬਹੁਤ ਸੋਹਣੀ ਬਾਟਮ ਮਿਲੂਗੀ।
ਆ ਲਓ ਜੀ, ਨੈਕਸਟ ਮਿਲੂਗਾ ਇਦਾਂ। ਇਹ ਵੀ ਡਿਜ਼ਾਈਨਿੰਗ, ਇਹ ਸਾਰੀ ਥ੍ਰੀ ਡੀ ਡਿਜ਼ਾਈਨਿੰਗ ਆ। ਵਾਲੀ ਸ਼ਰਟ ਤੇ ਜਿੰਨੀ ਵੀ ਹੋਈ ਆ, ਸਾਰੀ ਥ੍ਰੀ ਡੀ ਡਿਜ਼ਾਈਨਿੰਗ ਆ। ਇਹਦੇ ਨਾਲ ਵੀ ਸੇਮ ਤੁਹਾਨੂੰ ਪਲੇਨ ਬਾਟਮ ਮਿਲੂਗੀ। ਬਹੁਤ ਸੋਹਣੀਆਂ ਸੋਹਣੀਆਂ ਮੈਚਿੰਗਾਂ ਆਈਆਂ ਨੇ। ਸੋ ਜਿਹੜੀਆਂ ਵੀ ਮੈਚਿੰਗਾਂ ਤੁਹਾਨੂੰ ਪਸੰਦ ਨੇ, ਫਟਾਫਟ ਸਕਰੀਨਸ਼ਾਟ ਲੈ ਕੇ, ਸੱਤ ਸੌ ਰੁਪਿਆ ਪ੍ਰਾਈਸ ਆ, ਸੱਤ ਸੌ ਰੁਪਿਆ ਪ੍ਰਾਈਸ ਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਜਿਹੜੇ ਵੀ ਸੂਟ ਚਾਹੀਦੇ ਨੇ। ਆ ਲਓ ਜੀ, ਇਹ ਵਾਲਾ ਡਿਜ਼ਾਈਨ ਵੀ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ। ਨਾਲ ਇਹਦੇ ਸੇਮ ਆਊਗੀ ਬਾਟਮ। ਇਹ ਗਾਜਰੀ ਜਿਹੀ ਟੋਨ ਤੇ ਆ, ਨਾ ਰੈੱਡ ਆ ਨਾ ਮੈਰੂਨ ਆ, ਮਿਕਸ ਮੀਡੀਅਮ ਜਿਹਾ ਕਲਰ ਆ ਉਹਨਾਂ ਦੇ ਵਿੱਚੋਂ ਜੇ। ਇਹਦੇ ਇੱਕ ਇਹਦਾ ਡਿਜ਼ਾਈਨ ਦੇ ਵਿੱਚ ਮਿਲੂਗਾ ਤੁਹਾਨੂੰ ਬਲੈਕ ਕਲਰ, ਬਲੈਕ ਹੀ ਇਹਦੀ ਮਿਲੂਗੀ ਬਾਟਮ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਫਲਾਵਰਿੰਗ ਆ, ਫੋਇਲ ਜੀ ਫਲਾਵਰਿੰਗ ਹੋਈ ਹੋਈ ਆ, ਨਾਲ ਬਲੈਕ ਕਲਰ ਦਾ ਹੀ ਸੇਮ ਆਊਗੀ ਬਾਟਮ ਇਹਦੀ। ਇੱਕ ਹੈਗਾ ਜੀ ਗ੍ਰੀਨ ਕਲਰ, ਆ ਲਓ, ਇੱਕ ਮਿਲੂਗਾ ਇਸ ਤਰ੍ਹਾਂ ਗ੍ਰੀਨ ਕਲਰ, ਨਾਲ ਆਊਗੀ ਸੇਮ ਗ੍ਰੀਨ ਕਲਰ ਦੀ ਬਾਟਮ। ਇੱਕ ਹੈਗਾ ਇਦਾਂ ਪਰਪਲ ਸ਼ੇਡ, ਇਹ ਹੈਗਾ ਪਰਪਲ ਸ਼ੇਡ, ਨਾਲ ਆਊਗੀ ਇਦਾਂ ਇਹਦੀ ਬਾਟਮ। ਇਹ ਆਲ ਓਵਰ ਆ, ਆਹ ਵਾਲੀ ਪ੍ਰਿੰਟਿੰਗ ਆ ਜਿਹੜੀ, ਇਹ ਆਲ ਓਵਰ ਆ। ਸੋ ਜਿਹੜੀ ਭੈਣ ਨੂੰ ਚਾਹੀਦਾ ਫਟਾਫਟ ਲੈ ਲਓ ਸਕਰੀਨਸ਼ਾਟ। ਇਹ ਆਲ ਓਵਰ ਮਿਲਣਗੇ। ਇਹਦੇ ਵਿੱਚ ਆ ਵੀ ਸੂਟ ਆਲ ਓਵਰ ਹੀ ਮਿਲੂਗਾ। ਇਹ ਦੋ ਡਿਜ਼ਾਈਨ ਨੇ, ਦੋਨੇ ਸਿੰਗਲ ਸਿੰਗਲ ਨੇ। ਤੇ ਜਿਹੜੀ ਭੈਣ ਨੂੰ ਵੀ ਚਾਹੀਦੇ ਹੋਣਗੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ, ਘਰ ਬੈਠੇ ਇਹਨਾਂ ਨੂੰ ਮੰਗਵਾ ਸਕਦੇ ਹੋ। ਇੱਕ ਮਿਲੂਗੀ ਆਹ ਵਾਲੀ ਮੈਚਿੰਗ, ਇਹ ਵੀ ਬਹੁਤ ਸੋਹਣੀ ਆ। ਦੇਖੋ ਇਦਾਂ ਹੈਗੀ ਇਹਦੀ ਸ਼ਰਟ, ਨਾਲ ਆਊਗੀ ਗ੍ਰੀਨ ਕਲਰ ਦੀ ਮੈਚਿੰਗ। ਸਾਰੀ ਸੱਤ ਸੌ ਦੇ ਵਿੱਚ ਲੱਗੀ ਹੋਈ ਆ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਪੂਰਾ ਵਧੀਆ ਸਟੱਫ ਆ, ਜਿੰਨਾ ਮਰਜ਼ੀ ਪਾ ਲਿਓ ਕੱਪੜੇ ਨੂੰ, ਹੰਢਾ ਲਿਓ, ਬਿਲਕੁਲ ਲੋ ਨਹੀਂ ਆਉਣਾ, ਬਿਲਕੁਲ ਕੋਈ ਬੁਰ ਨਹੀਂ ਆਉਣਾ, ਕੋਈ ਸ਼ਰਿੰਕਿੰਗ ਨਹੀਂ, ਕੋਈ ਕਲਰ ਦੀ ਕੰਪਲੇਨ ਨਹੀਂ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਸੂਟ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਲਓ। ਆ ਲਓ, ਨੈਕਸਟ ਪ੍ਰਿੰਟ ਦੇਖ ਲਓ, ਬਹੁਤ ਸੋਹਣੇ Printa ਦੇ ਨਾਲ ਨੇ ਸਾਰੀ ਡਿਜ਼ਾਈਨਿੰਗ ਹੋਈ ਹੋਈ। ਆ ਲਓ ਜੀ, ਇਹਦੇ ਵਿੱਚ ਇੱਕ ਪਿੰਕ ਕਲਰ ਮਿਲੂਗਾ ਤੁਹਾਨੂੰ ਇਸੇ ਤਰ੍ਹਾਂ ਸੇਮ ਬਾਟਮ ਦੇ ਨਾਲ। ਇਹ ਵੀ ਕਲਰ ਕੰਟਰਾਸਟ ਬਹੁਤ ਸੋਹਣਾ, ਬਹੁਤ ਪਿਆਰਾ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਫਰੋਜ਼ੀ ਸ਼ੇਡ। ਆ ਲਓ, ਇਹ ਵੀ ਕਲਰ ਬਹੁਤ ਸੋਹਣਾ। ਸੇਮ ਮਿਲੂਗੀ ਤੁਹਾਨੂੰ ਨਾਲ ਬਾਟਮ ਤੇ ਨਾਲ ਮਿਲੂਗਾ ਸੇਮ ਸ਼ਰਟ ਦਾ ਫੈਬਰਿਕ।
ਆ ਲਓ ਜੀ, ਆ ਤੁਹਾਨੂੰ ਮੈਂ ਥ੍ਰੀ ਡੀ ਪ੍ਰਿੰਟਿੰਗ ਨੀਚੇ ਦਿਖਾਈ ਆ, ਉਹਦੇ ਨਾਲ ਦੇ ਦੋ ਕਲਰ ਹੋਰ ਨੇ। ਆ ਲਓ, ਇਹ ਮਹਿੰਦੀ ਆ ਜੀ ਟੋਨ ਦੇ ਉੱਪਰ ਆ, ਥ੍ਰੀ ਡੀ ਪ੍ਰਿੰਟਿੰਗ ਹੋਈ ਆ, ਸਾਰੀ ਫਲਾਵਰਿੰਗ ਆ, ਡਿਜੀਟਲ ਸ਼ਰਟ ਦੇ ਉੱਪਰ ਡਿਜੀਟਲ ਪ੍ਰਿੰਟ ਹੋਇਆ ਹੋਇਆ, ਬਹੁਤ ਸੋਹਣੀ ਪ੍ਰਿੰਟਿੰਗ ਆ ਇਹ। ਤੇ ਨਾਲ ਇਹਦੇ ਸੇਮ ਆਊਗੀ ਬਾਟਮ। ਤੇ ਇੱਕ ਇਹਦੇ ਵਿੱਚ ਕਲਰ ਮਿਲ ਜੂਗਾ ਤੁਹਾਨੂੰ ਆਹ ਪਰਪਲ, ਪਿੰਕ ਪਰਪਲ ਜਿਹਾ ਸ਼ੇਡ ਆ, ਪਰਪਲ ਜਿਹੀ ਟੋਨ ਆਉਂਦੀ ਆ ਇਹਦੇ ਵਿੱਚੋਂ ਵੀ। ਇਹਦੇ ਨਾਲ ਸੇਮ ਮਿਲੂਗੀ ਤੁਹਾਨੂੰ ਸ਼ਰਟ ਇਸ ਤਰ੍ਹਾਂ। ਇਹ ਵੀ ਬਹੁਤ ਸੋਹਣੀ ਸ਼ਰਟ ਆ। ਆ ਲਓ, ਬਹੁਤ ਸੋਹਣੀਆਂ ਪ੍ਰਿੰਟਿੰਗਾਂ ਦੇ ਨਾਲ ਇਹ ਸਾਰੀ ਆਪਣੇ ਕੋਲ ਕਲੈਕਸ਼ਨ ਆਈ ਹੈ ਅੱਜ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ, ਫੈਬਰਿਕ ਬਹੁਤ ਸੋਹਣਾ, ਬਹੁਤ ਭੈਣਾਂ ਤੱਕ ਪਹੁੰਚਦਾ ਕਰ ਚੁੱਕੀ ਆ ਤੇ ਬਹੁਤ ਭੈਣਾਂ ਨੂੰ ਯਾਨੀ ਕਿ ਬਹੁਤ ਵਧੀਆ ਯਾਨੀ ਕਿ ਸਾਰਿਆਂ ਨੇ ਫੀਲ ਕੀਤਾ ਜਿਨ੍ਹਾਂ ਤੱਕ ਵੀ ਇਹ ਵਾਲੇ ਫੈਬਰਿਕ ਸਾਡੇ ਪਹੁੰਚੇ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਜਿਓ, ਸ਼ੇਅਰ ਜਰੂਰ ਕਰ ਜਿਓ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।